ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੇਤੇ ਵਾਲਾ ਚਲਾਉਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਖੱਡਾਂ ਨਹੀਂ ਚੱਲਣਗੀਆਂ, ਨਹੀਂ ਚੱਲਣਗੀਆਂ, ਨਹੀਂ ਚੱਲਣਗੀਆਂ। ਸਾਡੇ ਸਕੂਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਸਕੂਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਤਾਜ ਪ੍ਰਵਿੰਦਰ ਸੋਨੂ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਪ੍ਰਧਾਨ ਹਲਕਾ ਸਾਹਨੇਵਾਲ। ਮੇਰੇ ਨਾਲ ਸਰਪੰਚ ਬੂਟਾ ਸਿੰਘ ਜੀ ਗੜੀ ਤੋਗੜ ਤੇ ਨਾਨਕ ਸਿੰਘ ਜੀ ਮੈਂਬਰ ਬਲਾਕ ਸੰਮਤੀ, ਸੁਲੱਖਣ ਸਿੰਘ ਜੀ ਪ੍ਰਧਾਨ ਜ਼ਿਲ੍ਹਾ ਕਿਸਾਨ ਯੂਨੀਅਨ ਚੜੂਨੀ ਤੇ ਪਿੰਡ ਗੜੀ ਤੋਗੜਾਂ ਦੇ ਵਾਸੀ। ਅੱਜ ਸਾਡਾ ਮੇਨ ਮਕਸਦ, ਜਿਸ ਤਰ੍ਹਾਂ ਭਰਾਵੋ ਹਲਕਾ ਸਾਹਨੇਵਾਲ ਦੇ ਵਿੱਚ ਹਰ ਪਿੰਡ ਦੇ ਵਿੱਚ ਮਾਈਨਿੰਗ ਹੋ ਰਹੀ ਆ। ਤੁਸੀਂ ਦੇਖਿਆ ਹੋਣਾ ਪਿਛਲੇ 4 ਮਹੀਨੇ ਪਹਿਲਾਂ ਪਿੰਡ ਪਿੰਡ ਲੋਕਾਂ ਵਿੱਚ ਹਾਹਾਕਾਰ ਮਚ ਗਈ ਸੀ, ਕਿਵੇਂ ਸਤਲੁਜ ਦਰਿਆ ਨੇ ਪੂਰਾ ਕਹਿਰ ਮਚਾਇਆ ਔਰ ਸਾਡੇ ਕਈ ਭਰਾਵਾਂ ਦੀਆਂ ਜ਼ਮੀਨਾਂ ਰੁੜ ਗਈਆਂ, ਕਈ ਭਰਾਵਾਂ ਦੇ ਪਪੂਲਰ ਰੁੜ ਗਏ ਤੇ ਕਈਆਂ ਦੇ ਘਰ ਵੀ ਰੁੜ ਗਏ। ਪਰ ਹਾਲਾਤ ਕੀ ਹੋਏ ਤੁਸੀਂ ਆਪ ਦੇਖਿਆ ਕਿ ਲੋਕ ਇੱਕ ਹਲਕਾ ਸਾਹਨੇਵਾਲ ਦੇ ਵਿੱਚ ਸਹਿਮ ਦਾ ਮਾਹੌਲ ਸੀ। ਅੱਜ ਵੀ ਹਾਲਾਤ ਇਹੀ ਆ। ਤੁਸੀਂ ਦੇਖੋ ਕਿਵੇਂ ਸਾਡੇ ਬੰਨਾਂ ਦੇ ਬੰਨ ਹੈ ਨਹੀਂ, ਪਰ ਸਰਕਾਰ ਨੇ ਮਾਈਨਿੰਗ ਸ਼ੁਰੂ ਕਰਤੀ। ਸਾਨੂੰ ਲੁਧਿਆਣੇ ਦੇ ਡੀਸੀ ਸਾਹਿਬ ਨੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਦੁਬਾਰਾ ਇਸ ਹਲਕੇ ਦੇ ਵਿੱਚ ਮਾਈਨਿੰਗ ਨਹੀਂ ਹੋਵੇਗੀ, ਪਰ ਸਾਡੇ ਅੱਜ ਡੀਸੀ ਸਾਹਿਬ ਵੀ ਜਿਹੜੇ ਸਾਡੇ ਨਾਲ ਆਪ ਕੰਮ ਕਰਦੇ ਸੀ, ਆਪ ਬੋਰੇ ਚੁੱਕਦੇ ਸੀ, ਆਪ ਰੋੜੇ ਚੁੱਕਦੇ ਸੀ, ਤੇ ਸਾਡੇ ਹਲਕੇ ਦੇ ਮੰਤਰੀ ਸਾਹਿਬ ਵੀ ਪਾਣੀ ਦੇ ਵਿੱਚ ਰੋੜੇ ਸੁੱਟ ਰਹੇ ਸੀ। ਉਹਨਾਂ ਨੂੰ ਪਤਾ ਸੀ ਕਿ ਛੇਤੀ ਛੇਤੀ ਇਹ ਬੰਦ ਹੋਵੇ ਤੇ ਅਸੀਂ ਰੇਤਾ ਚਲਾਈਏ। ਅੱਜ ਵੀ ਹਾਲਾਤ ਇਹੀ ਬਣ ਗਏ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਲੁਧਿਆਣਾ ਮਾਈਨਿੰਗ ਐਕਸੀਅਨ ਮਨਜੀਤ ਸਿੰਘ ਜੀ ਨੂੰ, ਕਿ ਤੁਸੀਂ ਸਾਡੇ ਲੋਕਾਂ ਨੂੰ ਮਾਰਨ ਦਾ ਠੇਕਾ ਲੈ ਲਿਆ। ਤੁਹਾਨੂੰ ਬੜੀਆਂ ਦਰਖਾਸਤਾਂ ਦਿੱਤੀਆਂ, ਹਾਈ ਕੋਰਟ ਦੇ ਵਿੱਚ ਰਿਟਾਂ ਵੀ ਪਾਈਆਂ, ਪਰ ਸਾਡੇ ਲੋਕਾਂ ਦੇ ਵਿੱਚ ਸਹਿਮ ਮਾਹੌਲ ਪੈਦਾ ਹੋ ਗਿਆ। ਅੱਜ ਵੱਡੇ ਵੱਡੇ ਓਵਰਲੋਡ ਟਿੱਪਰ ਦੇਖੋ ਕਿਵੇਂ ਖੜੇ ਆ। ਆਹ ਸਕੂਲ ਆ, ਛੋਟੇ ਛੋਟੇ ਬੱਚੇ ਆ, ਇਹ ਇਹਨਾਂ ਦੇ ਵਿੱਚ ਹਾਹਾਕਾਰ ਮਚ ਗਈ ਕਿ ਸਾਨੂੰ ਬੰਦ ਕਰਾ ਕੇ ਕਿਸੇ ਹੋਰ ਪਾਸੇ ਸ਼ਿਫਟ ਕਰਾ ਦਿਓ, ਕਿਉਂਕਿ ਮਾਈਨਿੰਗ ਨਹੀਂ ਰੁਕਣੀ ਹਲਕਾ ਸਾਹਨੇਵਾਲ ਦੇ ਵਿੱਚ। ਮੈਂ ਬੇਨਤੀ ਕਰਦਾ ਹਲਕਾ ਸਾਹਨੇਵਾਲ ਦੇ ਜਿੰਨੇ ਵੀ ਬੇਟ ਏਰੀਏ ਦੇ ਲੋਕ ਬੈਠੇ ਆ ਕਿ ਭਰਾਵਾ ਤੁਹਾਡਾ ਇੱਕ ਬਟਨ ਦੱਬਿਆ, ਸਾਡੀ ਆਵਾਜ਼ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਤੱਕ ਤੇ ਲੁਧਿਆਣਾ ਮਾਈਨਿੰਗ ਵਿਭਾਗ ਤੱਕ ਤੇ ਡਿਪਟੀ ਕਮਿਸ਼ਨਰ ਲੁਧਿਆਣਾ ਤੱਕ ਪਹੁੰਚਦੀ ਕਰ ਦਿਓ। ਤੁਸੀਂ ਸਾਡੀ ਮਦਦ ਕਰ ਸਕਦੇ ਹੋ ਇੱਕ ਬਟਨ ਦੱਬ ਕੇ, ਕਿਉਂਕਿ ਸਾਡੇ ਹਲਕੇ ਦੇ ਵਿੱਚ ਕੋਈ ਰੋਡ ਨਹੀਂ। ਸਾਡੇ ਹਲਕੇ ਦੇ ਵਿੱਚ ਸਾਨੂੰ ਡੋਬਣ ਵਾਸਤੇ ਸਰਕਾਰ ਪਲੈਨਿੰਗਾਂ ਕਰਦੀ ਫਿਰਦੀ ਆ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਕਿੰਨੇ ਕਰੋੜ 'ਚ ਠੇਕਾ ਦਿੱਤਾ, ਅਸੀਂ ਪਿੰਡਾਂ 'ਚੋਂ ਪੈਸੇ ਇਕੱਠੇ ਕਰਕੇ ਤੁਹਾਨੂੰ ਦੇ ਦਿੰਦੇ ਆ। ਸਾਡੀ ਬੇਨਤੀ ਹੈ ਕਿ ਮਾਈਨਿੰਗ ਬੰਦ ਕਰ ਦਿਓ।
ਆਹ ਰੋਡ ਬਿਲਕੁਲ ਥੋੜੇ ਦਿਨ ਪਹਿਲਾਂ ਮੈਂ ਡੀਸੀ ਸਾਹਿਬ ਨੂੰ ਮਿਲਿਆ, ਵਿਸ਼ਵਾਸ ਦਵਾਇਆ ਡੀਸੀ ਸਾਹਿਬ ਨੇ ਕਿ ਇੱਥੇ ਮਾਈਨਿੰਗ ਨਹੀਂ ਹੋਵੇਗੀ, ਪਰ ਸਾਡੇ ਹਾਲਾਤ ਇਹ ਬਣਾਤੇ ਕਿ ਸਾਨੂੰ ਡੋਬਣ ਤੇ ਸਾਡੇ ਬੱਚਿਆਂ ਦੀ ਸੇਫਟੀ ਹੈ ਨਹੀਂ ਕੋਈ। ਅੱਜ ਹਾਲਾਤ ਦੇਖੋ ਕਿਵੇਂ ਮਾਈਨਿੰਗ ਚੱਲਦੀ ਆ, ਬਿਲਕੁਲ ਨਾਲ ਬੰਨ੍ਹ ਟੁੱਟਿਆ ਹੋਇਆ ਤੇ ਸਾਡੇ ਹਲਕੇ ਦੇ ਲੋਕਾਂ ਨੇ ਧਰਨਾ ਵੀ ਲਾਇਆ ਕਿ ਇੱਥੇ ਬੰਨ੍ਹ ਲਾਇਆ ਜਾਵੇ, ਪਰ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਨਹੀਂ ਸਰਕਦੀ। ਸਰਕਾਰ ਨਾਲ ਤਾਂ ਇੱਕੋ ਇੱਕ ਮਕਸਦ ਆ ਕਿ ਲੁਧਿਆਣਾ ਦਾ ਲੁਧਿਆਣਾ ਡੋਬਣਾ, ਇਹ ਪਿੰਡ ਡੋਬਣੇ ਆ। ਔਰ ਮੈਂ ਖਾਸ ਕਰਕੇ ਗੜ੍ਹੀ ਤੋਗੜਾ ਦੇ ਸਰਪੰਚ ਸਾਹਿਬ ਬੂਟਾ ਸਿੰਘ ਜੀ ਤੇ ਨਾਨਕ ਸਿੰਘ ਜੀ, ਬਲਾਕ ਸੰਮਤੀ ਮੈਂਬਰ ਸੁਲੱਖਣ ਸਿੰਘ ਜੀ, ਪੂਰੇ ਪਿੰਡ ਦੀ ਜਗਜੀਤ ਸਿੰਘ ਜੀ, ਸਾਰੇ ਖੜੇ ਆ। ਸਾਡੀ ਇੱਕੋ ਹੀ ਮੰਗ ਆ ਕਿ ਮਾਈਨਿੰਗ ਬੰਦ ਕੀਤੀ ਜਾਵੇ। ਅਗਰ ਜੇ ਮਾਈਨਿੰਗ ਨਾ ਬੰਦ ਕੀਤੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰਾਹੋਂ ਰੋਡ ਤੇ ਵੱਡਾ ਧਰਨਾ ਲਾਵਾਂਗੇ ਅਣਸਮੇਂ ਮਿੱਥੇ ਲਈ, ਜਦ ਤੱਕ ਮਾਈਨਿੰਗ ਬੰਦ ਨਹੀਂ ਹੁੰਦੀ। ਸਾਨੂੰ ਪਰਚਿਆਂ ਪੁਰਚਿਆਂ ਦੀ ਕੋਈ ਪਰਵਾਹ ਨਹੀਂ। ਪਰਚੇ ਅਸੀਂ ਹਮੇਸ਼ਾ ਪਰਚੇ ਤੋਂ ਨਾ ਡਰ ਕੇ ਰਾਜਨੀਤੀ ਕੀਤੀ, ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਕੰਮ ਕਰਦੇ ਹਾਂ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਫਿਰ ਤੁਸੀਂ ਕਹਿੰਦੇ ਹੋ ਇਹ ਸਾਨੂੰ ਤੰਗ ਕਰਦੇ ਆ, ਅਸੀਂ ਤੁਹਾਨੂੰ ਇੱਕੋ ਹੀ ਬੇਨਤੀ ਕਰਦੇ ਹਾਂ, ਮਾਈਨਿੰਗ ਬੰਦ ਕੀਤੀ ਜਾਵੇ, ਸਾਡੇ ਲੋਕਾਂ ਦੀ ਜਾਨੀ ਮਾਲੀ ਨੁਕਸਾਨ ਦਾ ਰੱਖਿਆ ਕੀਤੀ ਜਾਵੇ, ਸਾਡੇ ਬੱਚਿਆਂ ਦੀ ਸੇਫਟੀ ਕੀਤੀ ਜਾਵੇ। ਅੱਜ ਪੰਜਾਬ ਦੇ ਲੋਕ, ਅੱਜ ਬੱਚੇ ਕਿਉਂ ਬਾਹਰ ਜਾ ਰਹੇ ਆ? ਉਹ ਆਪਣੀ ਸੇਫਟੀ ਵਾਸਤੇ ਜਾ ਰਹੇ ਆ, ਕਿਉਂਕਿ ਇੱਥੇ ਸਰਕਾਰਾਂ ਨਾ ਮਾਤਰਾ। ਭਗਵੰਤ ਸਿੰਘ ਜੀ ਮਾਨ ਜੀ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਇੱਥੇ ਜਿਹੜੇ ਵਰਕਰ, ਮੈਂ ਬੇਨਤੀ ਕਰਦਾ ਕਿ ਤੁਸੀਂ ਪਹਿਲਾਂ ਜਦੋਂ ਮਾਈਨਿੰਗ ਹੁੰਦੀ ਸੀ ਦਰੀਆਂ ਲੈ ਕੇ ਬੰਨ੍ਹ ਤੇ ਪੈ ਜਾਂਦੇ ਸੀ, ਅੱਜ ਕਿੱਥੇ ਹੋ? ਅੱਜ ਬੋਲੋ ਲੋਕਾਂ ਦੇ ਹੱਕ ਦੇ ਵਿੱਚ, ਆਓ ਲੋਕਾਂ ਨਾਲ ਖੜੋ। ਆਹ ਦੇਖੋ ਨਾਲ ਰੈਂਪ ਚੱਲਦਾ, ਇੱਥੋਂ ਗਾਡਰ ਵੱਢ ਕੇ ਨਵਾਂ ਰਸਤਾ ਬਣਾਤਾ। ਇਹ ਸਰਕਾਰ ਇਹੋ ਜਿਹੀ ਹੁੰਦੀ ਆ ਕਿ ਆਪਣੇ ਰੋਡ ਵੱਢ ਦੋ, ਰੋਡਾਂ ਦੀ ਸੇਫਟੀ ਨੂੰ ਲੱਗੇ ਗਾਡਰ ਵੱਢ ਦੋ। ਅੱਜ ਆ ਵੱਢ ਕੇ ਨਾਲ ਇੱਕ ਨਵਾਂ ਰਸਤਾ ਬਣਾਉਣ ਲੱਗੇ ਹੋਏ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਡੀਸੀ ਸਾਹਿਬ ਸੁਣੋ ਆਵਾਜ਼, ਤੁਸੀਂ ਆਪ ਬੰਦ ਤੇ 15-20 ਦਿਨ ਰਹੇ ਹੋ, ਸਾਡੇ ਨਾਲ ਖੜੇ ਰਹੇ ਹੋ ਤੇ ਸਾਡੀ ਆਵਾਜ਼ ਸੁਣ ਕੇ ਸਾਡੇ ਨਾਲ ਖੜੋ। ਇਹ ਮਾਈਨਿੰਗ ਨੂੰ ਬੰਦ ਕਰੋ, ਇਹ ਖੱਡਾਂ ਕੈਂਸਲ ਕਰੋ। ਅਗਰ ਜੇ ਖੱਡਾਂ ਨਾ ਕੈਂਸਲ ਕੀਤੀਆਂ, ਅਸੀਂ ਅਣ ਸਮੇਂ ਲਈ ਧਰਨਾ ਲਾਵਾਂਗੇ ਔਰ ਜੇ ਨਾ ਸਾਡੀ ਸੁਣਵਾਈ ਗਈ ਤੇ ਹਾਈ ਕੋਰਟ 'ਚ ਕਿਸੇ ਰਿਟ ਵੀ ਨਾਲ ਦਾਇਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਜ਼ਿਲ੍ਹਾ ਪ੍ਰਧਾਨ ਸੁਲੱਖਣ ਸਿੰਘ ਮੰਡ। ਅੱਜ ਸਾਡੀ ਇੱਕੋ ਇੱਕ ਮੰਗ ਆ, ਸਾਡੇ ਵੀਰ ਜੀ ਸੋਨੂ ਔਰ ਸਾਡੇ ਯੂਥ ਦੇ ਪ੍ਰਧਾਨ ਭਾਈ ਬਿੱਲੂ ਤੇ ਸਾਡੇ ਸਰਪੰਚ ਸਾਹਿਬ ਨੇ ਅੱਜ ਸਾਨੂੰ ਸੱਦਾ ਲਾਇਆ ਕਿ ਅੱਜ ਜੋ ਕਿ ਬੱਚਿਆਂ ਦਾ ਇੱਥੇ ਸਾਡਾ ਦੋ ਸਕੂਲ ਨੇ ਹਾਈ ਨਾਲ ਰੋਡ ਦੇ, ਇਹ ਸਿੰਗਲ ਰੋਡ ਆ ਪਿੰਡ ਦੀ ਸੜਕ ਦਾ, ਇਹਦੇ ਨਾਲ ਦੋ ਸਕੂਲ ਨੇ। ਅੱਜ ਮੰਤਰੀ ਸਾਹਿਬ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਜਿਹੜੇ ਸਕੂਲ ਬਣਾਏ ਗਏ ਨੇ, ਇਹ ਸਿਰਫ ਇੱਕ ਬੱਚਿਆਂ ਦੀ ਪਰਵਰਿਸ਼ ਵਾਸਤੇ ਬਣਾਏ ਗਏ ਨੇ। ਇਹ ਨਹੀਂ ਹੈਗਾ ਵੀ ਇੱਥੇ ਨਜਾਇਜ਼ ਮਾਈਨਿੰਗ ਹੋਵੇ, ਕੋਲ ਦੀ ਸਕੂਲ ਦੇ ਟਿੱਪਰ ਓਵਰਲੋਡਿੰਗ ਲੰਘਣ। ਪਰ ਇਹ ਜਿਹੜੇ ਓਵਰਲੋਡਿੰਗ ਟਿੱਪਰ ਲੰਘਦੇ ਆ, ਬੱਚਿਆਂ ਤੇ ਕਿੰਨਾ ਅਸਰ ਪੈਂਦਾ ਸੀ। ਅੱਜ ਇਹ ਮੰਗ ਕਰਦੇ ਆ ਮੰਤਰੀ ਸਾਹਿਬ, ਜਾਂ ਤਾਂ ਇਹ ਸਕੂਲਾਂ ਨੂੰ ਬੰਦ ਕਰ ਦਿਓ ਜਾਂ ਇਹ ਸਕੂਲਾਂ ਨੂੰ ਬੰਦ ਕਰਕੇ ਇਹਨਾਂ ਨੂੰ ਜਿੰਦੇ ਲਵਾ ਕੇ ਇਹ ਪੱਕੇ ਮਾਈਨਿੰਗ ਦੇ ਜੋ ਵੀ ਅੱਡੇ ਨੇ ਤੁਹਾਡੇ ਪੱਕੇ ਚਲਾ ਦਿਓ। 2 ਨੰਬਰ 'ਚ ਮਾਈਨਿੰਗ ਹੁੰਦੀ ਹੈ ਜਿਹੜੀ ਇਹ ਖੱਡ ਆ ਨਵੇਂ ਸ਼ਹਿਰ ਦੀ, ਇਹ ਨਵੇਂ ਸ਼ਹਿਰ ਦੀ ਖੱਡ ਆ, ਇਹ ਕਹਿੰਦੇ ਜੀ ਡੀਸੈਲਟਿੰਗ ਪਾਈ ਗਈ ਆ ਸੀ। ਇਹ ਆਪਣੀ ਨਵੇਂ ਸ਼ਹਿਰ ਨੂੰ ਚਲਾਉਣ, ਪਰ ਸਾਡਾ ਜਿਹੜਾ ਪਿੰਡ ਆ, ਇੱਕ ਸਾਡਾ ਪਿੰਡ ਛੋਟਾ ਜਿਹਾ ਪਿੰਡ ਨਾਲ ਲੱਗਦਾ ਸਤਲੁਜ ਦੇ ਕੰਢੇ ਦੇ ਉੱਤੇ, ਤੇ ਇਹ ਸਾਡੇ ਨਾਲ ਬਹੁਤ ਹੱਤਿਆਚਾਰ, ਧੱਕੇਸ਼ਾਹੀ ਸਾਡੇ ਬੱਚਿਆਂ ਨਾਲ ਹੋ ਰਹੀ ਆ। ਇਹ ਬੱਚਿਆਂ ਦਾ ਅਸਰ ਆ ਜਿਹੜਾ ਟਿੱਪਰਾਂ ਦਾ, ਬਹੁਤ ਬੱਚਿਆਂ ਦੇ ਮਾੜਾ ਅਸਰ ਪੈ ਰਿਹਾ। ਇੱਕ ਆ ਜਿਹੜਾ ਸਾਡੀ ਸੇਫਟੀ ਵਾਸਤੇ ਬੰਨ ਬਣਾਇਆ ਗਿਆ ਸੀ ਸਤਲੁਜ ਤੋਂ ਨਾਲ ਪੁਲ ਦਾ, ਡੀਟੀ ਰੋਡ ਦਾ, ਇਹਦਾ ਇੱਕ ਗਾਡਰ ਵੱਢ ਕੇ ਪੁਲ ਦੇ ਬਿਲਕੁਲ ਨੇੜਿਓਂ ਗਾਡਰ ਵੱਢ ਕੇ ਟਿੱਪਰ ਥੱਲੇ ਲਾਏ ਜਾ ਰਹੇ ਆ। ਜਦੋਂ ਕਿ ਸਾਡੇ ਆਹ ਸੜਕਾਂ ਦਾ ਇਹ ਹਾਲ ਹੋ ਸਕਦਾ ਤੇ ਉਹ ਪੁਲ ਦਾ ਕੀ ਹਾਲ ਹੋਊਗਾ? ਅਸੀਂ ਕਹਿੰਦੇ ਮੰਤਰੀ ਸਾਹਿਬ, ਕਰੇਨਾਂ ਲਾ ਕੇ ਪੁਲ ਨੂੰ ਸਿੱਟ ਦਿਓ ਥੱਲੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਪਰ ਅੱਜ ਆ ਜਿਹੜਾ ਤੁਸੀਂ ਕੰਮ ਕਰਨ ਜਾ ਰਹੇ ਹੋ ਗਲਤ ਆ। ਅਸੀਂ ਇਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਚੜੂਨੀ ਇਸ ਦਾ ਸਖਤ ਵਿਰੋਧ ਕਰੂਗੀ। ਅਸੀਂ ਇਸ ਦੇ ਵਿਰੋਧ ਦੇ ਵਿੱਚ ਸਾਡਾ ਅਣਮਿੱਥੇ ਲਈ ਧਰਨਾ ਚੱਲੂਗਾ ਇੱਥੇ, ਜਿੰਨਾ ਚਿਰ ਇਹਦਾ ਤੁਸੀਂ ਸਾਡੀ ਸਮੱਸਿਆ ਦਾ ਹੱਲ ਨਹੀਂ ਕਰਦੇ।
ਭਾਰਤ ਕਿਸਾਨ ਯੂਨੀਅਨ
ਜਿੰਦਾਬਾਦ। ਮੈਂ ਇੱਕ ਬੇਨਤੀ ਕਰਦਾ ਖਾਸ ਕਰਕੇ ਨੌਜਵਾਨਾਂ ਨੂੰ ਕਿ ਤੁਸੀਂ ਸਾਡਾ ਇੱਕ ਬਟਨ ਸ਼ੇਅਰ ਵਾਲਾ ਦੱਬ ਕੇ ਸਾਡੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਓ। ਇਹ ਸਾਡੀ ਤੁਹਾਨੂੰ ਬੇਨਤੀ ਆ, ਕਿਉਂਕਿ ਸਾਨੂੰ ਪਤਾ ਕਿ ਪਿੰਡਾਂ ਦੇ ਲੋਕ ਹਰ ਕੋਈ ਦੁਖੀ ਆ। ਪਿੰਡਾਂ ਦੇ ਵਿੱਚ ਚਾਹੇ ਬੂਥਗੜ੍ਹ ਹੋਵੇ, ਰੋਡ ਹੋਵੇ, ਮੰਗਲੀ ਹੋਵੇ, ਕਲੋਨੀ ਹੋਵੇ, ਇਹ ਸਾਰੇ ਪਿੰਡ ਦੁਖੀ ਆ। ਸਾਰਿਆਂ ਨੂੰ ਬੇਨਤੀ ਆ, ਇੱਕ ਇੱਕ ਬਟਨ ਦੱਬ ਕੇ ਪੰਜਾਬ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।